ਪੰਜਾਬ ਆ, ਅੱਜ ਨਸ਼ਿਆਂ ਦਾ ਵਿਰੁੱਧ ਜਿਹੜਾ ਯੁੱਧ ਚੱਲਦਾ, ਲੋਕਾਂ ਨੂੰ ਐਸਐਚਓ ਕਹਿੰਦਾ ਸੀਗਾ ਕਿ ਤੁਸੀਂ ਜਿਹੜਾ ਦੱਸੋ ਸਾਨੂੰ। ਮੈਂ ਜਦੋਂ ਸਟੇਜ ਤੇ ਬੋਲਿਆ ਤੇ ਮੈਂ ਕਿਹਾ ਵੀ ਤੁਹਾਨੂੰ ਆਪ ਸਾਰਾ ਪੰਜਾਬ ਆ, ਅੱਜ ਨਸ਼ਿਆਂ ਦਾ ਵਿਰੁੱਧ ਜਿਹੜਾ ਯੁੱਧ ਚੱਲਦਾ, ਇਹ ਇੱਕ ਡਰਾਮਾ ਵਾ। ਸਾਡੇ ਪਿੰਡ ਵੀ ਆਏ ਸੀਗੇ, ਮੈਂ ਲੋਕਾਂ ਨੂੰ ਐਸਐਚਓ ਕਹਿੰਦਾ ਸੀਗਾ ਕਿ ਤੁਸੀਂ ਜਿਹੜਾ ਦੱਸੋ ਸਾਨੂੰ। ਮੈਂ ਜਦੋਂ ਸਟੇਜ ਤੇ ਬੋਲਿਆ ਤੇ ਮੈਂ ਕਿਹਾ ਵੀ ਤੁਹਾਨੂੰ ਆਪ ਸਾਰਾ ਪਤਾ ਵਾ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ। ਤੁਸੀਂ ਜਿਹੜੀ ਸ਼ਰਾਬ ਆ, ਇਹ ਜ਼ਹਿਰੀਲੀ ਸ਼ਰਾਬ ਆ, ਜਦੋਂ ਮੌਤਾਂ ਹੋਣੀਆਂ ਫੇਰ ਹੀ ਤੁਸੀਂ ਜਾਗਦੇ ਆ। ਅੱਜ ਮਜੀਠੇ ਦੇ ਵਿੱਚ ਸਤਾਈ ਮੌਤਾਂ ਹੋਈਆਂ ਆ। ਸਾਡੇ ਇਲਾਕੇ ਦੇ ਵਿੱਚ ਜਿਹੜਾ ਨਸ਼ਾ ਵਾ ਸ਼ਰਾਬ ਦਾ, ਚਿੱਟੇ ਦਾ, ਵੱਡੇ ਪੱਧਰ ਤੇ ਚੱਲ ਰਿਹਾ, ਉਹ ਸਰਕਾਰ ਜਿਹੜੀ ਆ ਖਾਮੋਸ਼ ਬੈਠੀ ਆ। ਔਰ ਇਹ ਜੇ ਡਰਾਮੇ ਕਰਨ ਦੀ ਬਜਾਏ ਜੇ ਇਸ ਦੇ ਜ਼ਿੰਮੇਵਾਰ ਜਿਹੜਾ ਵੀ ਡੀਐਸਪੀ ਆ ਜਾਂ ਐਸਐਚਓ ਆ, ਉਹਨੂੰ ਸਰਕਾਰ ਜ਼ਿੰਮੇਵਾਰ ਠਹਿਰਾਵੇ ਤੇ ਨਸ਼ੇ ਦੀ ਕਿਹੜੀ ਗੱਲ ਆ ਜਿਹੜਾ ਨਾ ਬੰਦ ਹੋਵੇ। ਇਸ ਲਈ ਨਸ਼ਾ ਜਿਹੜਾ ਬੰਦ ਕਰਨਾ ਇਹ ਸਰਕਾਰ ਲਈ ਵੀ ਜ਼ਰੂਰੀ ਆ, ਔਰ ਜਿਹੜੀ ਲਾਈਟ ਦੇਣੀ ਆ ਉਹ ਵੀ ਸਰਕਾਰ ਲਈ ਜ਼ਰੂਰੀ ਆ। ਔਰ ਜਿਹੜਾ ਅੱਜ ਸਰਕਾਰ ਨੇ ਜਿਹੜਾ ਪੰਜਾਬ ਪੁਲਿਸ ਆ, ਪੰਜਾਬ ਨਹੀਂ ਰਹਿ ਚੁੱਕਾ, ਹੁਣ ਪੁਲਿਸ ਸਟੇਟ ਬਣ ਚੁੱਕਾ ਵਾ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਅਸੀਂ ਲੋਕ ਬੜੇ ਦੁਖੀ ਸੀਗੇ, ਪਹਿਲੋਂ ਕਾਂਗਰਸ ਤੋਂ, ਅਕਾਲੀ ਦਲ, ਬੀਜੇਪੀ ਤੋਂ, ਉਹਦੇ ਬਦਲ ਦੇ ਵਿੱਚ ਅਸੀਂ ਜਿਹੜੀ ਸਰਕਾਰ ਜਿਹੜੀ ਚਾਵਾਂ ਨਾਲ ਬਣਾਈ ਸੀ, ਅੱਜ ਲੋਕਾਂ ਦਾ ਚਾਅ ਸਾਰਾ ਲੱਥ ਗਿਆ। ਔਰ ਸਾਡੇ ਕਿਸਾਨ ਭਰਾਵਾਂ ਦਾ ਜਿਹੜਾ ਲੁਧਿਆਣੇ ਦੇ ਵਿੱਚ ਪੰਜਾਹ ਤੋਂ ਸੱਠ ਪਿੰਡ ਆ, ਉਹਨਾਂ ਦੀ ਜਿਹੜੀ ਚੌਂਤੀ ਸੌ ਏਕੜ ਜਿਹੜੀ ਜ਼ਮੀਨ ਆ, ਉਹ ਸਰਕਾਰ ਜਿਹੜੀ ਐਕਵਾਇਰ ਕਰ ਰਹੀ ਆ, ਜੋ ਸਰਾਸਰ ਕਿਸਾਨਾਂ ਦਾ ਧੱਕਾ। ਅਸੀਂ ਇਹਦਾ ਵੀ ਡਟ ਕੇ ਵਿਰੋਧ ਕਰਾਂਗੇ, ਕਿਸੇ ਕੀਮਤ ਤੇ ਵੀ ਜਿਹੜਾ ਫੈਸਲਾ ਉਹ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।